ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਗੱਲ ਕਰਦੇ ਹਾਂ ਜੀ ਅੱਜ P R ਇੱਕ ਸੌ ਬੱਤੀ ਵੈਰਾਈਟੀ ਬਾਰੇ। P R ਇੱਕ ਸੌ ਇਕੱਤੀ ਤੋਂ ਬਾਅਦ ਹੁਣ ਇੱਕ ਸੌ ਬੱਤੀ ਵੈਰਾਈਟੀ ਆ ਚੁੱਕੀ ਹੈ ਜੀ। ਉਹਦੇ ਬਾਰੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂਗੇ। ਚਾਰ ਕਿਲੋ ਬੀਜ ਪੰਜ ਸੌ ਰੁਪਏ ਦਾ ਮਿਲ ਰਿਹਾ ਵਾ। ਜਿਹੜੇ ਕਿਸਾਨ ਮੇਲੇ ਖੇਤੀਬਾੜੀ ludhiana university ਵੱਲੋਂ ਲੱਗ ਰਹੇ ਆ, ਉਹਨਾਂ ਵਿੱਚੋਂ ਇਹ ਮਿਲ ਰਿਹਾ ਵਾ। ਇੱਕ ਆਧਾਰ ਕਾਰਡ ਤੇ ਇੱਕ ਥੈਲੀ, ਚਾਰ ਕਿਲੋ ਪੰਜ ਸੌ ਰੁਪਏ ਦਾ। ਤੇ ਜ਼ਰੂਰੀ ਬੇਨਤੀ ਇਹ ਕਿ ਇੱਕ ਸੌ ਗਿਆਰਾਂ ਦਿਨਾਂ ਦੀ ਵੈਰਾਈਟੀ ਆ ਇਹ। ਲੱਗਣ ਤੋਂ ਬਾਅਦ ਝੋਨਾ ਜਿਹੜਾ ਇਹ ਲੱਗਣ ਤੋਂ ਬਾਅਦ ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਇਹ ਪੱਕਦਾ ਵਾ। ਤੇ ਇਹਦਾ ਐਵਰੇਜ ਝਾੜ ਜਿਹੜਾ ਦੱਸਿਆ ਗਿਆ ਉਹ ਆ ਜੀ ਸਾਢੇ ਇਕੱਤੀ ਕੁਇੰਟਲ ਕਿੱਲੇ ਦਾ। ਜਿੱਦਾਂ ਕਿ ਦੱਸਿਆ ਗਿਆ ਸੀ ਇੱਕ ਸੌ ਇਕੱਤੀ ਦਾ ਐਵਰੇਜ ਝਾੜ ਤੀਹ ਤੋਂ ਇਕੱਤੀ ਕੁਇੰਟਲ, ਇਹਦਾ ਸਾਢੇ ਇਕੱਤੀ ਕੁਇੰਟਲ ਝਾੜ ਜਿਹੜਾ ਐਵਰੇਜ ਦੱਸਿਆ ਗਿਆ। ਜਿਹੜਾ ਇਹ ਝਾੜ ਦੱਸਿਆ ਗਿਆ ਉਹ ਪ੍ਰੋਪਰ ਸਤਾਰਾਂ ਮੋਇਸਚਰ ਤੇ ਦੱਸਿਆ ਗਿਆ ਹੈ ਐਵਰੇਜ ਝਾੜ। ਬਾਕੀ ਇਹ ਏਰੀਏ ਏਰੀਏ ਦੇ ਡਿਪੈਂਡ ਆ, ਕਿਸੇ ਏਰੀਏ 'ਚ ਬਹੁਤ ਵਧੀਆ ਝਾੜ ਆਉਂਦਾ ਇਹਦਾ। ਜਿੱਦਾਂ ਐਗਜ਼ਾਮਪਲ ਤਰਨ ਤਾਰਨ ਦੇ ਵਿੱਚ ਇੱਕ ਸੌ ਇਕੱਤੀ ਵੈਰਾਈਟੀ ਬਹੁਤ ਵਧੀਆ ਕਾਮਯਾਬ ਹੋਈ ਹੈ, ਵਧੀਆ ਲੋਕਾਂ ਦੇ ਝਾੜ ਆਏ। ਤੇ ਇੱਕ ਹੋਰ ਜ਼ਰੂਰੀ ਗੱਲ ਆ ਜੀ, ਨਵੇਂ ਨਵੇਂ ਕਿਸਾਨ ਵੀਰ ਜ਼ਿਆਦੇ ਕਿੱਲਿਆਂ ਦੇ ਵਿੱਚ ਨਾ ਲਾਉਣ, ਇਹਨੂੰ ਤਜਰਬੇ ਦੇ ਤੌਰ ਤੇ ਵਰਤਣ, ਤਜਰਬਾ ਕਰਨ। ਜਿਹੜੇ ਤੇ ਵੱਡੇ ਕਿਸਾਨ ਆ ਜਿਨ੍ਹਾਂ ਕੋਲ ਪੰਦਰਾਂ ਵੀਹ ਕਿੱਲੇ ਆ, ਉਹ ਇੱਕ ਦੋ ਕਿੱਲਿਆਂ ਦੇ ਵਿੱਚ ਟਰਾਈ ਕਰ ਸਕਦਾ। ਜਿਹੜੇ ਛੋਟੇ ਕਿਸਾਨ ਕਿਸਾਨ ਆ, ਜਿੱਦਾਂ ਕਿ ਦੋ ਤਿੰਨ ਕਿੱਲਿਆਂ ਦਾ, ਉਹ ਰੁਕ ਜਾਣ ਇਸ ਵਾਰ, ਉਹ ਅਗਲੀ ਵਾਰ ਦੇਖਣ ਵੀ ਇਹਦਾ ਕਿਵੇਂ ਝਾੜ ਰਿਹਾ ਲੋਕਾਂ ਦਾ, ਉਸ ਹਿਸਾਬ ਨਾਲ ਲਾਉਣ। ਕਿਉਂਕਿ ਏਰੀਏ ਏਰੀਏ ਦੇ ਡਿਪੈਂਡ ਆ, ਮੌਸਮ 'ਤੇ ਡਿਪੈਂਡ ਹੁੰਦੀਆਂ ਵੈਰਾਈਟੀਆਂ। ਇਸ ਕਰਕੇ ਜ਼ਰੂਰੀ ਹੈ ਕਿ ਪਹਿਲੋਂ ਚੈੱਕ ਕਰ ਲਓ ਵੀ ਉਸ ਵੈਰਾਈਟੀ ਦਾ ਝਾੜ ਕਿਵੇਂ ਆ, ਕਿੱਦਾਂ ਵਾ। ਕਿਉਂਕਿ ਹਰੇਕ ਏਰੀਏ ਦੇ ਵਿੱਚ ਹਰੇਕ ਜਿਹੜੀ ਵੀ ਵੈਰਾਈਟੀ ਯੂਨੀਵਰਸਿਟੀ ਦੁਆਰਾ ਕੱਢੀ ਜਾਂਦੀ ਉਹ ਕਾਮਯਾਬ ਨਹੀਂ ਹੁੰਦੀ, ਅਤੇ ਕਈ ਏਰੀਏ ਦੇ ਵਿੱਚ ਕਾਮਯਾਬ ਹੁੰਦੀ, ਕਈ ਏਰੀਏ 'ਚ ਨਹੀਂ ਹੁੰਦੀ। ਇਹ ਮੌਸਮ 'ਤੇ ਡਿਪੈਂਡ ਕਰਦੀਆਂ ਚੀਜ਼ਾਂ। ਇਸ ਕਰਕੇ ਧਿਆਨਯੋਗ ਗੱਲਾਂ ਇਹ ਜ਼ਰੂਰ ਰੱਖਿਓ। ਬਾਕੀ ਜੇ ਤੁਹਾਡੇ ਕੋਲ ਕੋਈ ਜਾਣਕਾਰੀ ਹੈਗੀ ਹੈ ਪੀ ਆਰ ਪੀ ਆਰ ਇੱਕ ਸੌ ਬੱਤੀ ਬਾਰੇ, ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸ ਸਕਦੇ ਜੋ, ਤਾਂ ਜੋ ਲੋਕਾਂ ਨੂੰ ਹੋਰ ਹੈਲਪ ਹੋ ਸਕੇ। ਧੰਨਵਾਦ।